ਜਲੰਧਰ ਦੀ ਪੁਲਿਸ ਵੱਲੋਂ ਸ਼ਰੇਆਮ ਸ਼ਰਾਬ ਵੇਚ ਰਹੇ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ। ਥਾਣਾ ਨੰਬਰ 4 ਦੀ ਪੁਲਿਸ ਨੇ ਮਖਦੂਮਪੁਰਾ ਦੇ ਵਿੱਚ ਦਬਿਸ਼ ਕਰਕੇ ਰੰਗੇ ਹੱਥੀ ਸ਼ਰਾਬ ਤਸਕਰ ਨੂੰ ਕਾਬੂ ਕੀਤਾ ਹੈ। ਇਸ ਦੌਰਾਨ ਪੁਲਿਸ ਨੇ ਤਸਕਰ ਦੇ ਸਕੂਟਰ ਦੀ ਡਿੱਕੀ ਦੇ ਵਿੱਚੋਂ ਸ਼ਰਾਬ ਵੀ ਬਰਾਮਦ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਆਰੋਪੀ ਦੇ ਉੱਤੇ ਸ਼ਰੇਆਮ ਆਰੋਪ ਲਗਾਏ ਜਾ ਰਹੇ ਸਨ ਕਿ ਉਹ ਪੂਰੇ ਬਾਜ਼ਾਰ ਦੇ ਵਿੱਚ ਸ਼ਰਾਬ ਦੀ ਸਪਲਾਈ ਕਰਦਾ ਹੈ। ਆਰੋਪੀ ਦੀ ਪਛਾਣ ਸੁਨੀਲ ਕੁਮਾਰ ਬਿੱਟੂ ਨਿਵਾਸੀ ਮਖਦੂਮਪੁਰਾ ਦੇ ਰੂਪ ਦੇ ਵਿੱਚ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਥਾਣਾ ਨੰਬਰ 4 ਦੀ ਪੁਲਿਸ ਨੇ ਉਕਤ ਆਰੋਪੀ ਨੂੰ ਕਾਬੂ ਕਰ ਲਿਆ ਤੇ ਮੌਕੇ ਤੇ ਹੀ ਇਸ ਦੇ ਸਕੂਟਰ ਦੀ ਡਿੱਕੀ ਚੋਂ ਸ਼ਰਾਬ ਦੀਆਂ ਬੋਤਲਾਂ ਵੀ ਬਰਾਮਦ ਹੋਈਆਂ ਨੇ। ਤੁਸੀਂ ਵੀ ਵੇਖੋ ਮੌਕੇ ਦੀ ਵੀਡੀਓ, ਕਿਸ ਤਰੀਕੇ ਦੇ ਨਾਲ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਸਪਲਾਈ ਕੀਤੀ ਜਾ ਰਹੀ ਸੀ, ਤਸਕਰੀ ਕੀਤੀ ਜਾ ਰਹੀ ਸੀ ਤੇ ਮੌਕੇ ਤੇ ਪੁਲਿਸ ਨੇ ਕਿਵੇਂ ਇਸ ਨੂੰ ਕਾਬੂ ਕੀਤਾ। Bureau report, The Air TV ਅਤੇ ਪੰਜਾਬ ਹਰਿਆਣਾ ਲਾਈਵ।